ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜ ਗੁਰਬੀਰ ਸਿੰਘ CHAHAL, Ayurvedic ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ALLERGIC RHINITIS ਬਾਰੇ। ALLERGIC RHINITIS ਨੂੰ ਆਮ ਭਾਸ਼ਾ ਦੇ ਵਿੱਚ ਪ੍ਰਤੀਸ਼ਾਏ, ਜ਼ੁਕਾਮ, ਨਜ਼ਲਾ, ਕੋਲਡ, ਫਲੂ ਆਦਿ ਨਾਮਾਂ ਦੇ ਨਾਲ ਜਾਣਿਆ ਜਾਂਦਾ ਹੈ। ALLERGIC RHINITIS ਨੂੰ ਆਯੁਰਵੇਦ ਦੇ ਵਿੱਚ ਪ੍ਰਤੀਸ਼ਾਏ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਕਿਸੇ ਵੀ ਉਮਰ ਦਾ ਇਨਸਾਨ, ਬੱਚਾ, ਨੌਜਵਾਨ ਜਾਂ ਬਜ਼ੁਰਗ ALLERGIC RHINITIS ਦੀ ਪ੍ਰੋਬਲਮ ਤੋਂ ਗ੍ਰਸਤ ਹੋ ਸਕਦਾ ਹੈ। SIGN & SYMPTOMS: ਛਿੱਕਾਂ ਆਉਂਦੀਆਂ ਹਨ, ਸਿਰ ਦਰਦ, ਅੱਖਾਂ ਦੇ ਵਿੱਚੋਂ ਪਾਣੀ ਵਗਦਾ ਹੈ, ਨੱਕ ਦੇ ਵਿੱਚੋਂ ਪਾਣੀ ਵਗਣ ਲੱਗ ਜਾਂਦਾ ਹੈ, ਇਨਸਾਨ ਥਕਾਵਟ ਮਹਿਸੂਸ ਕਰਦਾ ਹੈ, ਨੱਕ ਹਰ ਸਮੇਂ ਘੁੱਟਿਆ ਹੋਇਆ ਮਹਿਸੂਸ ਹੁੰਦਾ ਹੈ, ਸਾਹ ਲੈਣ ਦੇ ਵਿੱਚ ਤਕਲੀਫ ਹੁੰਦੀ ਹੈ, ਨੱਕ ਦੇ ਵਿੱਚ ਖਾਰਿਸ਼ ਹੁੰਦੀ ਹੈ, ਖਾਂਸੀ, ਅੱਖਾਂ ਦੇ ਵਿੱਚ ਖਾਰਿਸ਼ ਹੁੰਦੀ ਹੈ, ਅੱਖਾਂ ਦੇ ਵਿੱਚੋਂ ਪਾਣੀ ਵਗਣ ਲੱਗ ਜਾਂਦਾ ਹੈ। ਇਨਸਾਨ ਨੂੰ ਬਹੁਤ ਜਲਦੀ ਥਕਾਵਟ ਮਹਿਸੂਸ ਹੁੰਦੀ ਹੈ, ਗਲੇ ਦੇ ਵਿੱਚ ਖਰਾਸ਼ ਹੁੰਦੀ ਹੈ, ਭੁੱਖ ਘੱਟ ਲੱਗਦੀ ਹੈ, ਸਿਰ ਦਰਦ, ਨੱਕ ਦੇ ਵਿੱਚ ਖਾਰਿਸ਼ ਹੁੰਦੀ ਹੈ, ਹਰ ਸਮੇਂ ਇਨਸਾਨ ਥਕਾਵਟ ਮਹਿਸੂਸ ਕਰਦਾ ਹੈ। ਇਨਸਾਨ ਦੀ ਸੁੰਘਣ ਦੀ ਸ਼ਕਤੀ ਘਟ ਜਾਂਦੀ ਹੈ। ਬੱਚਿਆਂ ਦੇ ਵਿੱਚ ਕੰਨਾਂ ਦੀ ਇਨਫੈਕਸ਼ਨ ਕਾਮਨਲੀ ਦੇਖੀ ਜਾਂਦੀ ਹੈ। ਇਨਸਾਨ ਦੇ ਗਲੇ ਦੇ ਵਿੱਚ ਦਰਦ ਹੁੰਦਾ ਹੈ, ਬਾਰ-ਬਾਰ ਗਲੇ ਨੂੰ ਸਾਫ਼ ਕਰਨਾ ਪੈਂਦਾ ਹੈ। ਨੀਂਦ ਦੇ ਵਿੱਚ ਇਨਸਾਨ ਨੂੰ ਘਰਾੜਿਆਂ ਦੀ ਪ੍ਰੋਬਲਮ ਆਉਂਦੀ ਹੈ।
Common allergens that causes allergic rhinitis: tree pollens, dust, cat skin, ਕਿਸੇ ਵੀ ਤਰ੍ਹਾਂ ਦੇ ਪਾਲਤੂ ਜਾਨਵਰ ਦੇ ਵਾਲ, ਜਿਸ ਤਰ੍ਹਾਂ ਕੁੱਤਾ, ਬਿੱਲੀ, ਵੀਡਸ, ਗਰਾਸ, ਘਾਹ। Risk factors for allergic rhinitis: cigarette smoking, cold temperature, ਬਹੁਤ ਜ਼ਿਆਦਾ ਠੰਡੇ ਵਾਤਾਵਰਣ ਦੇ ਵਿੱਚ ਰਹਿਣਾ, ਸਿਗਰਟ ਦੀ ਵਰਤੋਂ ਕਰਨਾ, perfumes, body deodorants, hair sprays, chemicals ਦੀ ਵਰਤੋਂ ਕਰਨਾ। ਜੇ ਕਿਸੇ ਦੇ ਘਰ ਦੇ ਨਜ਼ਦੀਕ ਕੋਈ ਪੋਲਿਸ਼ਿੰਗ ਵਗੈਰਾ ਦਾ ਕੰਮ ਹੁੰਦਾ ਹੈ, ਸਪਰੇਅ ਪੇਂਟ ਦਾ ਕੰਮ ਕਰਨ ਵਾਲੇ ਲੋਕਾਂ ਨੂੰ ALLERGIC RHINITIS ਦੀ ਪ੍ਰੋਬਲਮ ਕਾਮਨਲੀ ਦੇਖਣ ਨੂੰ ਮਿਲਦੀ ਹੈ। Home remedies for allergic rhinitis: ginger, steam inhalation, ਕਾਲੀ ਮਿਰਚ, ਗਰਮ ਭੋਜਨ ਦੀ ਵਰਤੋਂ ਕੀਤੀ ਜਾਵੇ, ਸ਼ਹਿਦ, ਅਦਰਕ। Tips to prevent allergies: Early morning exercise ਕਰਨ ਤੋਂ ਪਰਹੇਜ਼ ਕੀਤਾ ਜਾਵੇ। ਜੇਕਰ ਘਰ ਦੇ ਵਿੱਚ ਕੋਈ ਪਾਲਤੂ ਜਾਨਵਰ ਰੱਖਿਆ ਹੋਇਆ ਹੈ ਤਾਂ ਉਸ ਨੂੰ ਹਫ਼ਤੇ ਦੇ ਵਿੱਚ ਘੱਟੋ ਘੱਟ 2 ਵਾਰੀ ਨਹਿਲਾਇਆ ਜਾਵੇ। ਘਰ ਤੋਂ ਬਾਹਰ ਕਿਤੇ ਵੀ ਜਾ ਕੇ ਵਾਪਸ ਆਉਣ ਤੋਂ ਬਾਅਦ ਇਸ਼ਨਾਨ ਕਰ ਲਿਆ ਜਾਵੇ। ਧੂੜ ਅਤੇ ਮਿੱਟੀ ਵਿੱਚ ਕੰਮ ਕਰਨ ਤੋਂ ਪਹਿਲਾਂ ਨੱਕ ਅਤੇ ਮੂੰਹ ਨੂੰ ਚੰਗੀ ਤਰ੍ਹਾਂ ਕੱਪੜੇ ਜਾਂ ਮਾਸਕ ਦੀ ਮਦਦ ਨਾਲ ਢੱਕ ਲਿਆ ਜਾਵੇ।
ਸਰੀਰ ਤੇ ਪਰਫਿਊਮ ਜਾਂ ਬਾਡੀ ਡੀਓਡਰੈਂਟਸ ਲਾਉਣ ਤੋਂ ਪਰਹੇਜ਼ ਕੀਤਾ ਜਾਵੇ। ਜੇਕਰ ਬਾਹਰ ਧੂੜ ਮਿੱਟੀ ਜ਼ਿਆਦਾ ਹੈ ਤਾਂ ਘਰ ਤੋਂ ਬਾਹਰ ਨਿਕਲਣ ਤੋਂ ਪਰਹੇਜ਼ ਕੀਤਾ ਜਾਵੇ। ਕਿਤੇ ਵੀ ਬਾਹਰ ਜਾ ਕੇ ਆਉਣ ਤੋਂ ਬਾਅਦ ਨਹਾ ਲਿਆ ਜਾਵੇ। ਜੇਕਰ ਕਿਸੇ ਦੇ ਘਰ ਦੇ ਵਿੱਚ ਕਾਲੀਨ ਦੀ ਵਰਤੋਂ ਹੁੰਦੀ ਹੈ ਅਤੇ ਉਸ ਇਨਸਾਨ ਨੂੰ ਬਾਰ-ਬਾਰ ਜ਼ੁਕਾਮ ਦੀ ਪ੍ਰੋਬਲਮ ਆ ਰਹੀ ਹੈ, ਤਾਂ ਜੇ ਸੰਭਵ ਹੋਵੇ ਤਾਂ ਘਰ ਦੇ ਵਿੱਚੋਂ ਕਾਲੀਨ ਨੂੰ ਹਟਾ ਦਿੱਤਾ ਜਾਵੇ ਜਾਂ ਫਿਰ ਉਸ ਨੂੰ ਹਫ਼ਤੇ ਦੇ ਵਿੱਚ ਘੱਟੋ ਘੱਟ 2 ਵਾਰ ਚੰਗੀ ਤਰ੍ਹਾਂ ਸਾਫ਼ ਕੀਤਾ ਜਾਵੇ। AYURVEDIC TREATMENT: ਨਿਦਾਨ ਪਰਿਵਰਜਨ, ਪੰਚਕਰਮਾ, ਨਸਿਆ, ਸ਼ਿਰੋਧਰਾ, ਫਾਸਟ ਫੂਡ ਅਤੇ ਮਸਾਲੇਦਾਰ ਭੋਜਨ ਖਾਣ ਤੋਂ ਪਰਹੇਜ਼ ਕੀਤਾ ਜਾਵੇ। ਠੰਡੀਆਂ ਚੀਜ਼ਾਂ ਖਾਣ ਤੋਂ ਪਰਹੇਜ਼ ਕੀਤਾ ਜਾਵੇ, ਜਿਵੇਂ ਕਿ ਆਈਸਕ੍ਰੀਮ, ਕੁਲਫੀ ਜਾਂ ਸ਼ੇਕਸ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ। Complications of allergic rhinitis. Disturbed sleep, ਇਨਸਾਨ ਨੂੰ ਰਾਤ ਨੂੰ ਸੌਣ ਵਿੱਚ ਪ੍ਰੋਬਲਮ ਆਉਂਦੀ ਹੈ, ਬਾਰ-ਬਾਰ ਸਿਰ ਦਰਦ ਹੁੰਦਾ ਹੈ, ਨੀਂਦ ਘੱਟ ਆਉਂਦੀ ਹੈ, ਇਨਸਾਨ ਥਕਾਵਟ ਮਹਿਸੂਸ ਕਰਦਾ ਹੈ। Ayurvedic herbs used in the treatment of allergic rhinitis. ਅਦਰਕ, ਤੁਲਸੀ, ਅਸ਼ਵਗੰਧਾ, ਚਵਨਪ੍ਰਾਸ਼, ਕਾਲੀ ਮਿਰਚ, ਇਹਨਾਂ ਆਯੁਰਵੈਦਿਕ ਹਰਬਸ ਦਾ ਪ੍ਰਯੋਗ ALLERGIC RHINITIS ਦੇ ਟ੍ਰੀਟਮੈਂਟ ਵਿੱਚ ਕੀਤਾ ਜਾਂਦਾ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।